ਉਹ ਦੇਖੋ ਜੀ, ਸਕੂਲ ਹੈਗਾ, ਉਹ ਸਕੂਲ ਦੇ ਰਾਈਟ ਸਾਈਡ ਤੇ ਗੁਰਦੁਆਰਾ ਹੁੰਦਾ ਸੀ।
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਸੀ ਜੀ ਸੋਲਾਂ ਸੌ ਇੱਕੀ ਵਿੱਚ।
ਉਹਦੇ ਅੰਦਰ ਕੀ ਹੈ? ਕਿੰਨੀ ਕੁ ਵੱਡੀ ਸੀ ਵੀਰ ਜੀ ਉਹ ਕਮਰਾ ਜੋ ਤੁਹਾਡੀ ਹੁਣ ਦੁਕਾਨ ਹੈ?
ਇੱਕ ਜਿਹੜੀ ਸੀ ਨਾ ਇੱਕ ਉਹ ਚੁਬੁਰਜੀ ਜਿਹੀ ਬੁਰਜੀ ਜੀ ਜਿਹੜੀ ਬਣੀ ਸੀ, ਉਹ ਜ਼ਰਾ ਉੱਚੀ ਸੀ।
ਹਾਂ। ਠੀਕ ਹੈ ਜੀ। ਠੀਕ ਹੈ।
ਬਾਕੀ ਇੱਕ ਮੰਜ਼ਲਾ ਸਾਰਾ।
ਤੇ ਵੀਰ ਜੀ, ਹੁਣ ਤੁਹਾਡੀ ਦੁਕਾਨ ਹੈਗੀ ਹੈ, ਜਿਹੜਾ ਕਮਰਾ ਸੀ ਤੁਹਾਡੀ ਦੁਕਾਨ ਜਿੰਨਾ ਹੀ ਸੀ, ਇਸ ਤੋਂ ਵੱਡਾ ਜਾਂ ਛੋਟਾ ਸੀ?
ਇੱਥੋਂ ਜ਼ਰਾ ਵੱਡਾ ਸੀ।
ਵੱਡਾ ਸੀ।
ਉਹ ਜਿਹੜੀ ਹੈਗੀ ਹੈ ਨਾ ਦੁਕਾਨ, ਉੱਥੋਂ ਐਂ ਕਰਕੇ ਉੱਥੋਂ ਤੱਕ।
ਠੀਕ ਹੈ। ਲੇਕਿਨ ਮੰਜ਼ਿਲ ਇੱਕੋ ਹੀ ਸੀ।
ਤੇ ਉੱਨੀ ਸੌ ਇੱਕੀ ਦੇ ਅੰ- ਈਸਵੀ ਦੇ ਅੰਦਰ ਇਹ ਜਿਹੜਾ ਹੈਗਾ ਹੈ ਗੁਰਦੁਆਰਾ ਸਾਹਿਬ, ਉਹਦਾ ਕੰਟਰੋਲ ਜਿਹੜਾ ਹੈਗਾ ਹੈ ਉਹ ਸ਼੍ਰੋਮਣੀ ਕਮੇਟੀ ਕੋਲ ਆਇਆ ਸੀ।
ਜਿਹੜਾ ਖੂਹ ਸੀ ਉਹ ਕਿਹੜੀ ਇੱਟ ਦਾ ਬਣਿਆ ਸੀ?
ਛੋਟੀ ਇੱਟ ਦਾ।
ਤੇ ਤੇ ਜਿਹੜੀ ਬਿਲਡਿੰਗ ਸੀ?
ਉਹ ਵੱਡੀ ਇੱਟ।
ਅੱਛਾ ਅੱਛਾ, ਖੂਹ।
ਉਹ ਵੀ ਪੁਰਾਣੀਆਂ ਖੁਰੀਆਂ ਇੱਟਾਂ ਦੀ।
ਅੱਛਾ।
ਉਹ ਵੀ ਖੁਰੀਆਂ ਇੱਟਾਂ ਦੀ।
ਤੇ ਤੁਹਾਡੇ ਬਜ਼ੁਰਗਾਂ ਨੇ ਦੱਸਿਆ ਗੁਰਦੁਆਰਾ ਹੁੰਦਾ ਸੀ।
ਹਾਂਜੀ, ਅਸੀਂ ਆਪ ਵੇਖਿਆ ਜੀ।
ਤੁਹਾਨੂੰ ਕੀ ਯਾਦ ਹੈ ਉਹਦੇ ਬਾਰੇ?
ਹੁਣ ਮੇਰਾ ਮਤਲਬ ਅਸੀਂ ਉਹਦੇ ਖੇਡਦੇ ਖੂਡਦੇ ਰਹੇ ਹਾਂ।
ਅੱਜ Jeevay Sanjha Punjab ਤੁਹਾਡੇ ਨਾਲ ਗੱਲ ਸਾਂਝੀ ਕਰੇਗਾ ਜੀ ਲਾਹੌਰ ਦੇ ਭਾਟੀ ਗੇਟ ਦੇ ਨੇੜੇ ਗੁਰਦੁਆਰਾ ਮੰਜੀ ਸਾਹਿਬ ਬਾਰੇ ਜੀ। ਇਹ ਗੁਰਦੁਆਰਾ ਸਾਹਿਬ ਕਹਿੰਦੇ ਹੈ ਜੀ ਕਿ ਛੇਵੇਂ ਪਾਤਸ਼ਾਹ ਦਾ ਹੁੰਦਾ ਸੀ। Jeevay Sanjha Punjab ਟੀਮ ਦੋ ਤਿੰਨ ਵਾਰੀ ਇਸ ਜਗ੍ਹਾ ਤੇ ਗਈ ਹੈ। ਅਸੀਂ ਉੱਥੇ ਇਹ ਗੁਰੂ ਘਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਨੂੰ ਮਿਲਿਆ ਨਹੀਂ। ਫਿਰ ਅਸੀਂ ਜੀ ਜਿੰਨੀਆਂ ਵੀ ਕਿਤਾਬਾਂ ਹੁਣ ਤੱਕ ਅੰਗਰੇਜ਼ੀ ਵਿੱਚ ਲਿਖੀਆਂ ਗਈਆਂ, ਅਸੀਂ ਉਹਨਾਂ ਨੂੰ ਪੜ੍ਹਿਆ। ਉਹਦੇ ਵਿੱਚ ਕਿਤੇ ਵੀ ਇਹ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਛੇਵੇਂ ਪਾਤਸ਼ਾਹ ਦਾ ਭਾਟੀ ਗੇਟ ਦੇ ਨੇੜੇ ਕਿਤੇ ਵੀ ਉਹਦਾ ਮੈਂਸ਼ਨ ਨਹੀਂ ਆਉਂਦਾ। ਫਿਰ ਅਸੀਂ ਸੋਚਿਆ ਕਿ ਹੁਣ ਅਸੀਂ ਇੰਜ ਕਰੀਏ, ਜਾਈਏ ਤੇ ਜਿਹੜੀ ਗੁਰਮੁਖ ਦੀ ਕਿਤਾਬਾਂ ਹੈਗੀਆਂ ਉੱਨੀ ਸੌ ਸੰਤਾਲੀ ਤੋਂ ਪਹਿਲੇ ਦੀ ਬਣੀਆਂ, ਅਸੀਂ ਉਹਨਾਂ ਨੂੰ ਜਾ ਕੇ ਪੜ੍ਹੀਏ ਤੇ ਦੇਖੀਏ ਉਹ ਇਹਦੇ ਬਾਰੇ ਕੀ ਕਹਿੰਦੀ ਹੈ। ਉੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ, ਕਈ ਕਿਤਾਬਾਂ ਜਿਹੜੇ ਉੱਨੀ ਸੌ ਸੰਤਾਲੀ ਤੋਂ ਪਹਿਲੇ ਗੁਰਮੁਖ ਛਪੀਆਂ, ਉਹ ਇਸ ਗੁਰੂ ਘਰ ਬਾਰੇ ਗੱਲ ਕਰਦੀਆਂ। ਤੇ ਆਓ ਜੀ ਹੁਣ ਦੇਖੀਏ ਕਿ ਇਹ ਜਿਹੜੇ ਗੁਰੂ ਘਰ ਹੈਗੇ ਹੈ, ਇਤਿਹਾਸਿਕ ਗੁਰੂ ਘਰ ਛੇਵੇਂ ਪਾਤਸ਼ਾਹ ਦੇ, ਉਹਦੇ ਬਾਰੇ ਇਤਿਹਾਸ ਜਿਹੜਾ ਹੈਗਾ ਹੈ ਉਹ ਕੀ ਕਹਿੰਦਾ ਜੀ। ਗੁਰਦੁਆਰਾ ਸਾਹਿਬ ਨੂੰ ਕਹਿੰਦੇ ਗੁਰਦੁਆਰਾ ਭਾਟੀ ਦਰਵਾਜ਼ਾ। ਇਹ ਜੀ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈਗਾ ਸੀ ਜੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਸੀ ਜੀ ਸੋਲਾਂ ਸੌ ਇੱਕੀ ਵਿੱਚ। ਇਹ ਦੱਸਦੇ ਆ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹ ਭਾਟੀ ਗੇਟ ਦੇ ਬਹੁਤ ਨੇੜੇ ਕਰਕੇ ਹੈਗਾ। ਹਾਂਜੀ, ਤੇ ਇਸ ਕਰਕੇ ਇਹਨੂੰ ਲੱਭਣਾ ਜਿਹੜਾ ਹੈਗਾ ਹੈ ਉਹ ਔਖਾ ਹੋ ਸਕਦਾ ਹੈ, ਕਿਉਂਕਿ ਉਹ ਜਿਹੜਾ ਇਲਾਕਾ ਹੈਗਾ ਭਾਟੀ ਗੇਟ ਦੇ ਨੇੜੇ, ਉਹਤੇ ਬਹੁਤ ਸਾਰੀ ਨਵੀਂ ਬਿਲਡਿੰਗਾਂ ਬਣ ਚੁੱਕੀਆਂ ਤੇ ਗੁਰਦੁਆਰੇ ਦਾ ਹੋ ਸਕਦਾ ਨਾਮੋ ਨਿਸ਼ਾਨ ਹੀ ਮਿਟ ਗਿਆ ਹੋਵੇ। ਇਹ ਉਹ ਜਗ੍ਹਾ ਸੀ ਜੋ ਛੇਵੇਂ ਪਾਤਸ਼ਾਹ ਇੱਥੇ ਆਏ ਹੈ ਜੀ। ਇੱਥੇ ਕਾਜ਼ੀ ਨੇ ਇੱਕ ਕੁੜੀ ਜਿਹਦਾ ਬਾਅਦ ਵਿੱਚ ਨਾਂ ਪਿਆ ਮਾਤਾ ਕੌਲਾਂ, ਉਹਨਾਂ ਨੂੰ ਕੈਦ ਕਰਕੇ ਰੱਖਿਆ ਸੀ। ਤੇ ਛੇਵੇਂ ਪਾਤਸ਼ਾਹ ਜਦੋਂ ਇੱਥੇ ਆਏ ਹੈ ਜੀ, ਸੋਲਾਂ ਸੌ ਇੱਕੀ ਈਸਵੀ ਵਿੱਚ ਜਦੋਂ ਗੁਰੂ ਸਾਹਿਬ ਇੱਥੇ ਆਏ ਹੈ, ਇੱਥੇ ਆ ਕੇ ਉਹਨਾਂ ਨੇ ਮਾਤਾ ਕੌਲਾਂ ਦੀ ਰਿਹਾਈ ਕੀਤੀ ਤੇ ਰਿਹਾਈ ਕਰਕੇ ਫਿਰ ਛੇਵੇਂ ਪਾਤਸ਼ਾਹ ਮਾਤਾ ਕੌਲਾਂ ਨੂੰ ਲੈ ਕੇ ਇੱਥੋਂ ਗਏ ਗੁਰਦੁਆਰਾ ਗੁਰੂ ਮੰਗਟ। ਤੇ ਜੇ ਕੋਈ ਉੱਨੀ ਸੌ ਈਸਵੀ ਤੋਂ ਚਾਰ ਕੁ ਸਾਲ ਪਹਿਲੇ ਦੀ ਗੱਲ ਹੈ, ਚਾਰ ਪੰਜ ਸਾਲ ਪਹਿਲੇ, ਕਿ ਇਹ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਆ ਭਾਟੀ ਗੇਟ ਦੇ ਨੇੜੇ ਹੁੰਦੇ ਸੀ, ਬਹੁਤ ਨੇੜੇ ਸੀ, ਉਹ ਦੁਬਾਰਾ ਬਣਵਾਏ ਗਏ, ਪੁਰਾਣਾ ਗੁਰਦੁਆਰਾ ਸ਼ਹੀਦ ਕੀਤਾ ਗਿਆ ਤੇ ਮਿਹਰ ਸਿੰਘ ਚਾਵਲਾ ਹੁੰਦੇ ਸੀ ਜਿਹਦਾ ਨਾਂ ਸਾਨੂੰ ਇਤਿਹਾਸ ਵਿੱਚ ਆਉਂਦਾ ਹੈ, ਉਹਨਾਂ ਨੇ ਇਹ ਗੁਰਦੁਆਰਾ ਸਾਹਿਬ ਦੁਬਾਰਾ ਬਣਵਾਏ ਸੀ ਜੀ। ਤੇ ਉੱਨੀ ਸੌ ਇੱਕੀ ਦੇ ਈਸਵੀ ਦੇ ਅੰਦਰ ਇਹ ਜਿਹੜਾ ਹੈਗਾ ਹੈ ਗੁਰਦੁਆਰਾ ਸਾਹਿਬ, ਉਹਦਾ ਕੰਟਰੋਲ ਜਿਹੜਾ ਹੈਗਾ ਹੈ ਉਹ ਸ਼੍ਰੋਮਣੀ ਕਮੇਟੀ ਕੋਲ ਆਇਆ ਸੀ। ਹੁਣ ਤੁਸੀਂ ਇਹ ਸੋਚੋਗੇ ਕਿ ਮਾਤਾ ਕੌਲਾਂ ਹੈਗੇ ਕੌਣ ਸੀ ਜੀ? ਇਹ ਜੀ ਉਹੀ ਮਾਤਾ ਕੌਲਾਂ ਹੈ ਜਿਨ੍ਹਾਂ ਦੇ ਨਾਂ ਤੇ ਅੰਮ੍ਰਿਤਸਰ ਵਿੱਚ ਸਰੋਵਰ ਹੈਗਾ। ਇੱਕੋ ਹੀ ਸਰੋਵਰ ਹੈ ਅੰਮ੍ਰਿਤਸਰ ਵਿੱਚ ਜਿਹੜਾ ਇੱਕ ਲੇਡੀ ਦੇ ਨਾਂ ਤੇ ਹੈ, ਉਹ ਹੈਗੀ ਹੈ ਮਾਤਾ ਕੌਲਾਂ। ਇੱਥੋਂ ਛੇਵੇਂ ਪਾਤਸ਼ਾਹ ਇਸ ਗੁਰਦੁਆਰਾ ਸਾਹਿਬ ਤੋਂ ਉਹਨਾਂ ਨੂੰ ਰਿਹਾ ਕਰਾ ਕੇ ਉਹ ਆਪਣੇ ਨਾਲ ਫੇਰ ਅੰਮ੍ਰਿਤਸਰ ਨਾਲ ਲੈ ਕੇ ਆਏ ਸੀ। ਹੁਣ ਦੇਖਣ ਦੀ ਗੱਲ ਇਹ ਹੈਗੀ ਹੈ ਜੀ ਕਿ ਇਸੇ ਗੁਰਦੁਆਰਾ ਸਾਹਿਬ ਕਿਵੇਂ ਲੱਭੀਏ। ਅਸੀਂ ਆਲਰੇਡੀ ਬਹੁਤ ਲੋਕਾਂ ਨੂੰ ਪੁੱਛ ਚੁੱਕੇ ਹਾਂ ਜਿਹੜੇ ਭਾਟੀ ਗੇਟ ਦੇ ਅੰਦਰਲੇ ਪਾਸੇ ਸਾਰੇ ਗੱਲ ਕਰਦੇ ਆ ਚੁਮਾਲਾ ਸਾਹਿਬ ਗੁਰਦੁਆਰਾ, ਜਿਹੜਾ ਅੱਗੇ ਜਾ ਕੇ ਮੁਹੱਲੇ 'ਚ ਗੁਰਦੁਆਰਾ ਗਲੀ ਜਾ ਕੇ, ਲੇਕਿਨ ਉਹ ਤਾਂ ਕਾਫੀ ਦੂਰ ਅੱਗੇ। ਇਹ ਗੁਰਦੁਆਰਾ ਇਤਿਹਾਸ ਕਹਿੰਦਾ ਹੈ ਕਿ ਮੰਜੀ ਸਾਹਿਬ ਦਾ ਜਿਹੜਾ ਹੈਗਾ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ, ਇਹ ਬਿਲਕੁਲ ਭਾਟੀ ਗੇਟ ਦੇ ਨੇੜੇ ਸੀ। ਅਸੀਂ ਹੁਣ ਸ਼ਹਿਰ ਦੇ ਅੰਦਰਲੇ ਪਾਸੇ ਸਾਰਾ ਦੇਖ ਲਿਆ, ਉੱਥੇ ਸਾਨੂੰ ਮਿਲਿਆ ਨਹੀਂ। ਹੁਣ ਇਸ ਵਾਰੀ ਆਓ ਚੱਲੀਏ ਜੀ, ਤੁਹਾਨੂੰ ਅਸੀਂ ਲੈ ਕੇ ਚੱਲੀਏ ਭਾਟੀ ਗੇਟ ਦੇ ਬਿਲਕੁਲ ਬਾਹਰਲੇ ਪਾਸੇ, ਉੱਥੇ ਕੋਸ਼ਿਸ਼ ਕਰੀਏ ਅਸੀਂ ਜਾ ਕੇ ਇਹ ਇਤਿਹਾਸਿਕ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ ਜਿਹੜਾ ਹੈਗਾ ਜੀ ਉਹਨੂੰ ਲੱਭਣ ਦੀ। ਇਹ ਜੀ ਬਹੁਤ ਜ਼ਰੂਰੀ ਹੈਗਾ ਹੈ ਕਿ ਇਹੋ ਜਿਹੇ ਗੁਰਸਥਾਨ ਜਿੱਥੇ ਸਾਰੇ ਗੁਰੂ ਸਾਹਿਬਾਨ ਨੇ ਚਰਨ ਪਾਏ ਹੋਣ, ਅਸੀਂ ਉਹ ਜਗ੍ਹਾ ਭੁੱਲ ਜਾਈਏ, ਇਹ ਕਿਵੇਂ ਹੋ ਸਕਦਾ ਹੈ? ਲੇਕਿਨ ਇਤਿਹਾਸ ਸਾਨੂੰ ਦੱਸਦਾ ਹੈ, ਗਿਆਨੀ ਠਾਕੁਰ ਸਿੰਘ ਤੇ ਹੋਰ ਸਿੱਖ ਧਰਮ ਦੀ ਕਿਤਾਬਾਂ ਇਤਿਹਾਸ ਦੀਆਂ ਦੱਸਦੀਆਂ ਸਾਨੂੰ, ਇਹ ਗੁਰਦੁਆਰਾ ਉੱਥੇ ਹੁੰਦਾ ਸੀ, ਉੱਥੇ ਹੋਇਆ ਕੀ ਸੀ। ਤੇ ਹੁਣ Jeevay Sanjha Punjab ਤੁਹਾਨੂੰ ਉਹੀ ਭਾਟੀ ਗੇਟ ਲੈ ਕੇ ਜਾਏਗਾ ਲਾਹੌਰ ਦੇ, ਜਿਹਦੇ ਅੰਦਰਲੇ ਪਾਸੇ ਲੱਭਿਆ ਸਾਨੂੰ ਗੁਰਦੁਆਰਾ ਨਹੀਂ ਮਿਲਿਆ। ਹੁਣ ਅਸੀਂ ਉਹਦੇ ਬਾਹਰਲੇ ਪਾਸੇ ਬਿਲਕੁਲ ਨੇੜੇ ਭਾਟੀ ਗੇਟ ਦੇ ਲੱਭਾਂਗੇ ਤੇ ਲੋਕਾਂ ਨੂੰ ਪੁੱਛਾਂਗੇ ਕਿ ਉੱਥੇ ਗੁਰਦੁਆਰਾ ਸਾਹਿਬ ਕਿੱਥੇ ਹੁੰਦਾ ਸੀ ਤੇ ਅਗਰ ਹੈਗਾ ਜਾਂ ਉਹ ਖਤਮ ਹੋ ਚੁੱਕਾ ਹੈ ਜੀ। ਆਓ ਚੱਲੀਏ ਲਾਹੌਰ ਦੇ ਭਾਟੀ ਗੇਟ।
ਪਿਛਲੇ ਪਾਸੇ ਤੁਹਾਨੂੰ ਭਾਟੀ ਗੇਟ ਦਿਖ ਰਿਹਾ ਜੀ ਲਾਹੌਰ ਦਾ। ਇਹਦੇ ਬਾਹਰਲੇ ਪਾਸੇ ਜੀ ਗੁਰਦੁਆਰਾ ਹੁੰਦਾ ਸੀ ਮੰਜੀ ਸਾਹਿਬ, ਜਿਹਦਾ ਨਾਮੋ ਨਿਸ਼ਾਨ ਹੁਣ ਮਿਟ ਗਿਆ ਹੈ। Jeevay Sanjha Punjab ਨੇ ਇਤਿਹਾਸਿਕ ਕਿਤਾਬਾਂ ਤੋਂ ਤੇ ਲੋਕਲ ਲੋਕਾਂ ਨਾਲ ਗੱਲ ਕਰਕੇ ਉਹ ਜਗ੍ਹਾ ਲੱਭੀ ਹੈ ਜਿੱਥੇ ਗੁਰਦੁਆਰਾ ਸਾਹਿਬ ਹੁੰਦੇ ਸੀ। ਆਓ ਚੱਲੀਏ, ਤੁਹਾਨੂੰ ਗੁਰਦੁਆਰਾ ਮੰਜੀ ਸਾਹਿਬ ਭਾਟੀ ਗੇਟ ਦੀ ਜਗ੍ਹਾ ਸੀ ਉਹਦੇ ਦਰਸ਼ਨ ਕਰਾਈਏ ਜੀ। ਆਓ ਜੀ। ਤੇ ਜੀ ਭਾਟੀ ਗੇਟ ਸਾਹਮਣੇ ਉਹ ਆ ਕੇ ਅਸੀਂ ਇਧਰ ਸੱਜੇ ਵਾਲੇ ਪਾਸੇ ਹੁਣ ਅਸੀਂ ਇੱਧਰ ਨੂੰ ਜਾ ਰਹੇ ਹਾਂ। ਆਓ ਜੀ, ਆਓ ਚੱਲੀਏ, ਆਓ। ਇਹ ਜੀ ਜਿਹੜੀ ਹੈਗੀ ਹੈ ਪੁਰਾਣੀ ਦੀਵਾਰ ਹੁੰਦੀ ਸੀ ਇੱਧਰ ਖੱਬੇ ਪਾਸੇ ਲਾਹੌਰ ਸ਼ਹਿਰ ਦੀ, ਠੀਕ ਹੈ ਜੀ। ਹੁਣ ਅਸੀਂ ਇਹ ਗਲੀ ਦੇ ਅੰਦਰ ਜਾ ਰਹੇ ਹਾਂ ਜੀ। ਇੱਥੇ ਤੇ ਜੀ ਹੁਣ ਅਸੀਂ ਗਲੀ ਦੇ ਅੰਦਰ ਵੜੇ ਹਾਂ ਜੀ ਇੱਥੇ, ਤੇ ਗਲੀ ਦੇ ਅੰਦਰ ਜਾ ਕੇ ਜੀ ਇੱਧਰ ਖੱਬੇ ਪਾਸੇ ਤੁਹਾਨੂੰ ਇੱਕ ਸਕੂਲ ਦਿਖੇਗਾ ਸਾਹਮਣੇ। ਉਹ ਦੇਖੋ ਜੀ, ਸਕੂਲ ਹੈਗਾ। ਉਹ ਸਕੂਲ ਦੇ ਰਾਈਟ ਸਾਈਡ ਤੇ ਗੁਰਦੁਆਰਾ ਹੁੰਦਾ ਸੀ ਜੀ। ਆਓ ਹੁਣ ਆਪਾਂ ਉੱਥੇ ਚੱਲੀਏ। ਅੱਜ ਅਸੀਂ ਜੀ ਆਏ ਹਾਂ ਭਾਟੀ ਗੇਟ ਦੇ ਬਾਹਰ, ਲਾਹੌਰ ਸ਼ਹਿਰ ਦੇ ਵਿੱਚ ਬਾਹਰਲੇ ਪਾਸੇ ਵਾਲਡ ਸਿਟੀ ਦੇ ਬਾਹਰ ਆਏ ਹਾਂ, ਜਿੱਥੇ ਗੁਰਦੁਆਰਾ ਮੰਜੀ ਸਾਹਿਬ ਹੁੰਦਾ ਸੀ ਜੀ ਛੇਵੇਂ ਪਾਤਸ਼ਾਹ ਦਾ। ਇਹ ਉਹ ਜਗ੍ਹਾ ਹੈਗੀ ਹੈ ਜੀ ਜਿੱਥੇ ਮੇਰੇ ਪਿਛਲੇ ਪਾਸੇ, ਜਿੱਥੇ ਸੋਲਾਂ ਸੌ ਇੱਕੀ ਵਿੱਚ ਈਸਵੀ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਸੀ ਜੀ। ਇੱਥੇ ਆ ਕੇ ਬੀਬੀ ਕੌਲਾਂ ਜਿਹੜੇ ਹੈਗੇ ਆ ਜੀ, ਉਹਨਾਂ ਨੂੰ ਇੱਕ ਕਾਜ਼ੀ ਨੇ ਨਜ਼ਰਬੰਦ ਕਰਕੇ ਰੱਖਿਆ ਸੀ ਜੀ। ਗੁਰੂ ਸਾਹਿਬ ਨੇ ਇੱਥੇ ਆ ਕੇ ਬੀਬੀ ਕੌਲਾਂ ਨੂੰ ਰਿਹਾਈ ਦਿੱਤੀ। ਫਿਰ ਉਹ ਗੁਰੂ ਸਾਹਿਬ ਦੇ ਆਪਣੇ ਸਿੱਖ ਬਣ ਗਏ ਤੇ ਗੁਰੂ ਸਾਹਿਬ ਉਹਨਾਂ ਨੂੰ ਰਿਹਾਈ ਦੇ ਕੇ ਬੀਬੀ ਕੌਲਾਂ ਨੂੰ ਆਪਣੇ ਨਾਲ ਇੱਥੋਂ ਲੈ ਕੇ ਗਏ ਅੰਮ੍ਰਿਤਸਰ, ਦਰਬਾਰ ਸਾਹਿਬ ਅੰਮ੍ਰਿਤਸਰ, ਕਿ ਉਹਨਾਂ ਨੇ ਸੋਲਾਂ ਸੌ ਸਤਾਈ ਵਿੱਚ ਇਹ ਹੁਕਮ ਦਿੱਤਾ ਕਿ ਜਿਹੜਾ ਸਰੋਵਰ ਕੌਲਸਰ ਦਾ ਹੈਗਾ, ਦਰਬਾਰ ਸਾਹਿਬ ਅੰਮ੍ਰਿਤਸਰ ਬਿਲਕੁਲ ਨਾਲ ਹੈਗਾ, ਉਹਨਾਂ ਦੀ ਯਾਦ ਵਿੱਚ ਬਣਾਇਆ ਜਾਏ ਜੀ। ਤੇ ਜੀ ਬਹੁਤ ਘੱਟ ਸਰੋਵਰ ਹੈਗੇ ਹੈ ਜਿਹੜੇ ਸਿੱਖ ਹਿਸਟਰੀ ਵਿੱਚ ਲੇਡੀਜ਼ ਦੇ ਨਾਂ ਤੇ ਬਣਾਏ ਗਏ ਹੈ, ਲੇਕਿਨ ਉਹਨਾਂ ਨੂੰ ਗੁਰੂ ਸਾਹਿਬ ਇੱਥੇ ਹੀ ਮਿਲੇ, ਇੱਥੇ ਉਹਨਾਂ ਦੀ ਰਿਹਾਈ ਕੀਤੀ। ਸੋਲਾਂ ਸੌ ਤੀਹ ਵਿੱਚ ਬੀਬੀ ਕੌਲਾਂ ਪੂਰੇ ਹੋਏ ਅੰਮ੍ਰਿਤਸਰ ਵਿੱਚ। ਤੇ ਜੀ ਇਹ ਜਿਹੜਾ ਗੁਰਦੁਆਰਾ ਪਿੱਛੇ ਬਣਿਆ ਸੀ ਜੀ, ਇਹ ਅਠਾਰਾਂ ਸੌ ਛਿਆਸੀ ਵਿੱਚ ਦੁਬਾਰਾ ਬਣਾਇਆ ਗਿਆ ਸੀ। ਤੇ ਜੀ ਉੱਨੀ ਸੌ ਇੱਕੀ ਵਿੱਚ ਇਹ ਗੁਰਦੁਆਰੇ ਦਾ ਕੰਟਰੋਲ ਜਿਹੜਾ ਹੈਗਾ ਜੀ, ਉਹ ਸ਼੍ਰੋਮਣੀ ਕਮੇਟੀ ਨੂੰ ਮਿਲਿਆ ਸੀ। ਹੁਣ ਇੱਥੇ ਇੱਕ ਬਿਲਡਿੰਗ ਬਣ ਗਈ ਹੈ। ਅਸੀਂ ਤੁਹਾਨੂੰ ਦੋ ਬਾਬਿਆਂ ਨਾਲ ਗੱਲ ਕਰਾਵਾਂਗੇ ਜਿਨ੍ਹਾਂ ਨੇ ਇਹ ਜਗ੍ਹਾ ਦੇਖੀ ਹੈ ਤੇ ਉਹ ਬਾਰੇ ਸਾਨੂੰ ਦੱਸਣਗੇ ਇੱਥੇ ਕੀ ਹੁੰਦਾ ਸੀ ਜੀ। ਆਓ ਅਸੀਂ ਉਹਨਾਂ ਨਾਲ ਗੱਲ ਕਰੀਏ। ਬਾਬਾ ਜੀ, ਨਾਂ ਕੀ ਤੁਹਾਡਾ?
ਮੁਹੰਮਦ ਅਜ਼ੀਜ਼।
ਤੇ ਤੁਹਾਨੂੰ ਕਿੰਨੀ ਦੇਰ ਹੋ ਗਈ ਰਹਿੰਦੇ ਇੱਥੇ?
ਮੇਰੀ ਸਮਝੇ ਕਿ ਉਮਰ ਹੀ ਇੱਥੇ ਗੁਜ਼ਰ।
ਅੱਛਾ, ਮਕਾਮੀ ਹੋ ਇੱਥੋਂ ਦੇ?
ਮਕਾਮੀ ਸੀ।
ਤੇ ਤੁਹਾਡੇ ਦੁਕਾਨ ਦੇ ਬਿਲਕੁਲ ਮੋਹਰਲੇ ਪਾਸੇ, ਸਾਹਮਣੇ ਪਾਸੇ ਕੀ ਹੁੰਦਾ ਸੀ ਉਹ?
ਇਹ ਥੱਲੇ ਵੀ ਸੀ ਹੈਗੇ, ਇਹ ਸਿਰਫ ਰਸਤਾ ਸੀ, ਬਾਕੀ ਬਾਗ ਸੀ ਇਹ ਸਾਰਾ।
ਠੀਕ ਠੀਕ। ਤੇ ਉੱਥੇ ਜਿਹੜੀ ਧਾਰਮਿਕ ਜਗ੍ਹਾ ਸੀ ਉਹ ਕਿਹੋ ਜਿਹੀ ਸੀ? ਕਿਹੜੀ ਵੱਡੀ ਛੋਟੀ ਕਿਹੜੀ ਇੱਟ ਦੀ ਬਣੀ ਸੀ ਉਹ?
ਨਹੀਂ,
ਤੁਹਾਨੂੰ ਯਾਦ ਹੈ? ਵੱਡੀ ਇੱਟ ਸੀ, ਛੋਟੀ ਇੱਟ ਸੀ?
ਵੱਡੀ ਮਿਕਸ ਸੀ ਜੀ ਸੀ, ਦੀਵਾਰਾਂ ਸੀ ਕੋਈ।
ਵੱਡੀ ਇੱਟ ਸੀ, ਠੀਕ ਹੈ ਜੀ। ਠੀਕ ਹੈ ਜੀ। ਇੱਥੇ ਵੀਰ ਜੀ ਕੋਈ ਖੂਹ ਵੀ ਹੈਗਾ ਸੀ ਇੱਥੇ ਕੋਈ?
ਹਾਂਜੀ, ਖੂਹ ਵੀ।
ਅੱਛਾ ਜੀ, ਖੂਹ ਹੈਗਾ ਸੀ ਨਾਲ। ਤੇ ਇਮਾਰਤ ਕਿੰਨੀ ਕੁ ਉੱਚੀ ਸੀ? ਸੱਤ ਅੱਠ ਫੁੱਟ ਸੀ, ਪੰਦਰਾਂ ਵੀਹ ਫੁੱਟ ਸੀ ਜਾਂ ਕਿੰਨੀ ਉੱਚੀ?
ਨਹੀਂ ਨਹੀਂ ਸੀ, ਇੱਕੋ ਮੰਜ਼ਿਲ ਸੀ।
ਅੱਛਾ, ਇੱਕੋ ਮੰਜ਼ਿਲ ਸੀ, ਠੀਕ ਹੈ ਜੀ। ਤੇ ਤੁਸੀਂ ਕਦੀ ਉਹਦੇ ਅੰਦਰ ਗਏ ਹੋ ਕਦੀ?
ਬਿਲਕੁਲ, ਇੱਥੇ ਰਹਿਣਾ ਸਾਂ ਮੈਂ।
ਠੀਕ ਹੈ ਜੀ। ਉਹਦੇ ਅੰਦਰ ਕੀ ਹੈ? ਕਿੰਨੀ ਕੁ ਵੱਡੀ ਸੀ ਵੀਰ ਜੀ ਉਹ ਕਮਰਾ ਜੋ ਤੁਹਾਡੀ ਹੁਣ ਦੁਕਾਨ ਹੈ?
ਇੱਕ ਜਿਹੜੀ ਸੀ ਨਾ ਇੱਕ ਉਹ ਚੁਬੁਰਜੀ ਜਿਹੀ ਬੁਰਜੀ ਜੀ ਜਿਹੜੀ ਬਣੀ ਸੀ, ਉਹ ਜ਼ਰਾ ਉੱਚੀ ਸੀ, ਬਾਕੀ ਇੱਕ ਮੰਜ਼ਿਲਾ ਸਾਰਾ
ਹਾਂ, ਠੀਕ ਹੈ ਜੀ, ਠੀਕ ਹੈ।
ਤੇ ਵੀਰ ਜੀ, ਹੁਣ ਤੁਹਾਡੀ ਦੁਕਾਨ ਹੈਗੀ ਹੈ, ਜਿਹੜਾ ਕਮਰਾ ਸੀ ਤੁਹਾਡੀ ਦੁਕਾਨ ਜਿੰਨਾ ਹੀ ਸੀ, ਇਸ ਤੋਂ ਵੱਡਾ ਜਾਂ ਛੋਟਾ ਸੀ?
ਇੱਥੋਂ ਜ਼ਰਾ ਵੱਡਾ ਸੀ।
ਵੱਡਾ ਸੀ।
ਉਹ ਜਿਹੜੀ ਹੈਗੀ ਹੈ ਨਾ ਦੁਕਾਨ, ਉੱਥੋਂ ਐਂ ਕਰਕੇ ਉੱਥੋਂ ਤੱਕ।
ਠੀਕ ਹੈ। ਲੇਕਿਨ ਮੰਜ਼ਿਲ ਇੱਕੋ ਹੀ ਸੀ। ਤੇ ਵੀਰ ਜੀ, ਉਹਦੀ ਛੱਤ ਹੈ ਜਿਹੜੀ, ਉਹ ਸਿੱਧੀ ਛੱਤ ਸੀ, ਗੋਲ ਸੀ ਜਾਂ ਤ੍ਰਿਕੋਣੀ ਸੀ?
ਬਿਲਕੁਲ ਪਲੇਨ।
ਪਲੇਨ ਪਲੇਨ ਛੱਤ ਸੀ।
ਪਲੇਨ।
ਠੀਕ ਹੈ ਜੀ। ਤੇ ਜੀ ਇਹ ਦੱਸੋ ਕਿ ਉਹ ਫਿਰ ਸ਼ਹੀਦ ਕਦੋਂ ਹੋਈ? ਉਹ ਕਦੋਂ ਕਦੋਂ ਟੁੱਟ ਗਈ ਉਹ ਤੇ ਘਰ ਬਣ ਗਏ ਇੱਥੇ? ਤੁਹਾਡੇ ਖਿਆਲ ਨਾਲ ਕਦੋਂ ਉਹ ਸ਼ਹੀਦ ਹੋਈ?
ਉਹ ਹੋ ਗਏ ਹੋਣਗੇ ਇਨਸ਼ਾਅੱਲਾ ਚਾਲੀ ਸਾਲ ਜਾਂ ਪੰਜਾਹ ਸਾਲ, ਮੈਂ ਪੜ੍ਹਿਆ ਵੀ ਨਹੀਂ ਹੈਗਾ।
ਠੀਕ ਹੈ, ਕੋਈ ਨਹੀਂ, ਪਰ ਬਹੁਤ ਦੇਰ ਹੋ ਗਈ, ਚਾਲੀ ਪੰਜਾਹ ਸਾਲ ਹੋ ਗਏ।
ਹਾਂ। ਹਾਂ, ਕਾਫੀ ਚਿਰ ਹੋ।
ਹੋਰ ਤੁਹਾਨੂੰ ਕੋਈ ਯਾਦ ਖੇਡਦੇ ਹੋਣੇ ਅੰਦਰ ਜਾ ਕੇ ਉਹਦੇ?
ਅਸੀਂ ਇੱਥੇ ਰਹੇ, ਮੈਂ ਇੱਥੇ
ਠੀਕ ਹੈ। ਉਹਦੇ ਅੰਦਰ ਵੀਰ ਜੀ, ਉੱਥੇ ਅੰਦਰ ਜਾ ਕੇ ਕੋਈ ਥੜਾ ਹੈਗਾ ਸੀ, ਕੀ ਸੀ ਅੰਦਰ? ਜਿਹੜੇ ਕਮਰੇ ਦੇ ਅੰਦਰ ਕੀ ਸੀ?
ਕਮਰੇ ਦੇ ਅੰਦਰ ਨਹੀਂ, ਸਾਹਮਣੇ ਹੀ ਇੱਕ ਬੁਰਜੀ ਜੀ ਹੈਗੀ ਸੀ।
ਅੱਛਾ ਜੀ।
ਕੋਈ ਟਾਇਲ ਵੀ ਲੱਗੀ ਸੀ, ਸਾਹਮਣੇ ਲਿਖਿਆ ਸੀ ਕੁਝ।
ਕੀ ਲਿਖਿਆ ਤੁਹਾਨੂੰ ਯਾਦ ਹੈ ਕੀ ਲਿਖਿਆ ਸੀ?
ਇਹ ਮੈਨੂੰ ਨਹੀਂ ਪਤਾ, ਮੈਂ ਅਨਪੜ੍ਹ।
ਉਰਦੂ ਚ?
ਸਿੱਧਾ ਸਾਦਾ ਹੀ ਉਹ ਇਹ ਦਰਵਾਜ਼ਾ ਸੀ ਇੱਥੇ।
ਠੀਕ।
ਸਿੱਧਾ ਵੜੀਦਾ ਸੀ, ਇੱਥੇ ਹੀ ਮੇਰਾ ਘਰ ਸੀ। ਆਲੇ ਦੁਆਲੇ ਕਾਫੀ ਘਰ ਸੀ।
ਠੀਕ ਹੈ ਜੀ।
ਦੋ, ਤਿੰਨ, ਚਾਰ, ਚਾਰ, ਪੰਜ, ਛੇ ਘਰ ਸੀ।
ਇਹ ਜੀ ਮੈਨੂੰ ਪਤਾ ਲੱਗਾ ਕਿ ਘਰ ਬਣਨ ਤੋਂ ਪਹਿਲੇ ਤਾਂ ਬਾਗ ਹੁੰਦਾ ਸੀ ਇੱਥੇ।
ਇਹ ਸਾਰਾ ਬਾਗ ਸੀ।
ਠੀਕ ਹੈ।
ਇਹ ਆਲੇ ਦੁਆਲੇ ਇਹਦੇ ਸਾਰਾ ਹੀ ਬਾਗ।
ਠੀਕ।
ਸਾਰੇ ਬਾਗ।
ਤੇ ਜਿੱਥੇ ਸਕੂਲ ਹੈਗਾ, ਇਹ ਵੀ ਬਾਗ ਹੁੰਦਾ ਸੀ, ਸਕੂਲ ਜਿੱਥੇ ਹੈਗਾ?
ਇਹ ਵੀ ਬਾਗ ਹੁੰਦਾ।
ਚਲੋ ਚਲੋ ਬਾਬਾ ਜੀ, ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਸਾਡੇ ਨਾਲ ਗੱਲ ਕੀਤੀ, ਸਾਨੂੰ ਇਹਨੇ ਪਿਆਰ ਮੁਹੱਬਤ ਦਿੱਤੀ। ਹਾਂਜੀ, ਬੜੀ ਮਿਹਰਬਾਨੀ।
ਹੁਣੇ ਜੀ ਅਸੀਂ ਗੱਲ ਕੀਤੀ ਹੈ ਬਾਬਾ ਜੀ ਨਾਲ, ਜਿਹੜੇ ਭਾਟੀ ਗੇਟ ਦੇ ਬਾਹਰਲੇ ਪਾਸੇ ਗੁਰਦੁਆਰਾ ਮੰਜੀ ਸਾਹਿਬ ਦੇ ਸਾਹਮਣੇ ਬੈਠਦੇ ਹੈ ਤੇ ਕੰਮ ਕਰਦੇ ਸੀ ਉੱਥੇ। ਹੁਣ ਆਓ ਜੀ ਤੁਹਾਨੂੰ ਅਸੀਂ ਭਾਟੀ ਗੇਟ ਦੇ ਅੰਦਰ ਲੈ ਕੇ ਚੱਲੀਏ। ਇਹ ਵੀਰ ਜੀ ਜਿਹੜੇ ਹੈਗੇ ਹੈ ਜੀ, ਇਹਨਾਂ ਦੀ ਦੁਕਾਨ ਜਿਹੜੀ ਹੈਗੀ ਹੈ ਬਿਲਕੁਲ ਭਾਟੀ ਗੇਟ ਦੇ ਅੰਦਰ ਹੈ। ਤੇ ਆਓ ਹੁਣ ਉਹਨਾਂ ਕੋਲ ਅਸੀਂ ਚੱਲੀਏ ਤੇ ਗੱਲ ਕਰੀਏ, ਉਹਨਾਂ ਨੇ ਵੀ ਗੁਰਦੁਆਰਾ ਆਪ ਦੇਖਿਆ ਹੋਇਆ ਹੈ ਤੇ ਉਹਨਾਂ ਨੂੰ ਪੁੱਛੀਏ ਇਸ ਗੁਰਦੁਆਰਾ ਸਾਹਿਬ ਬਾਰੇ।
ਇਸ ਟਾਈਮ ਅਸੀਂ ਜੀ ਭਾਟੀ ਗੇਟ Lahore ਦੇ ਅੰਦਰਲੇ ਪਾਸੇ ਵੀਰ ਜੀ ਨਾਲ ਬੈਠੇ ਆ। ਵੀਰ ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਸਾਬਰ ਅਲੀ।
ਸਾਬਰ ਅਲੀ। ਵੀਰ ਜੀ, ਇਹ ਦੱਸੋ ਕਿ ਇੱਥੇ ਕਹਿੰਦੇ ਭਾਟੀ ਗੇਟ ਦੇ ਨੇੜੇ ਗੁਰਦੁਆਰਾ ਹੁੰਦਾ ਸੀ, ਉਹਦੇ ਬਾਰੇ ਦੱਸੋ ਸਾਨੂੰ, ਕਿੱਥੇ ਕਰਕੇ?
ਇੱਕ ਦਰਵਾਜ਼ੇ ਤੋਂ ਬਾਹਰ ਹੁੰਦਾ ਸੀ।
ਉੱਥੇ ਕੀ ਹੁੰਦਾ? ਬਾਗ ਸੀ, ਕੀ ਸੀ ਪਹਿਲੇ ਵੀਰ?
ਇਹ ਗੁਰਦੁਆਰਾ ਹੀ ਕਹਿੰਦੇ ਸੀ।
ਠੀਕ ਹੈ।
ਖੂਹ ਵੀ ਕਹਿ- ਖੂਹ ਵੀ ਹੈਗਾ ਸੀ, ਗੁਰਦੁਆਰਾ ਵੀ ਹੈਗਾ ਸੀ। ਇੱਕ ਚਮਾਲੇ ਦਾ ਜੀ ਗੁਰਦੁਆਰਾ।
ਲੇਕਿਨ ਅਸੀਂ ਭਾਟੀ ਗੇਟ ਦੇ ਬਾਰੇ ਗੱਲ ਕਰ ਰਹੇ ਹਾਂ, ਉੱਥੇ ਬਾਗ ਹੁੰਦਾ, ਬਾਗ ਦੇ ਵਿੱਚ ਜਿੱਥੇ ਹੁਣ ਸਕੂਲ ਹੈਗਾ।
ਬਾਗ ਦੇ ਹਾਂਜੀ।
ਇਹ ਵੀ ਤੁਹਾਨੂੰ ਗੁਰਦੁਆਰੇ ਦਾ ਕੀ ਯਾਦ ਹੈ? ਕਿੰਨੀ ਕੁ ਵੱਡੀ ਇਮਾਰਤ, ਕਿੰਨੀ ਕੁ ਵੱਡੀ ਸੀ ਉਹ?
ਇੱਕ ਮੰਜ਼ਿਲ ਹੈਗੀ ਸੀ ਜੀ ਵੱਡੀ।
ਠੀਕ ਹੈ ਜੀ।
ਦਸ ਫੁੱਟ ਲਾ ਲਓ, ਗਿਆਰਾਂ ਫੁੱਟ ਲਾ ਲਓ ਉੱਚੀ।
ਫਿਰ ਵਾਹਵਾ ਵੱਡੀ।
ਨੇ ਕਿੰਨੀ ਕੁ ਵੱਡੀ ਹੁੰਦੀ ਸੀ? ਅੱਛਾ, ਚਲੋ ਚੰਗਾ ਜੀ। ਤੇ ਉੱਥੇ ਰਹਿਣ ਦੀ ਰਿਹਾਇਸ਼ ਵੀ ਹੁੰਦੀ ਸੀ?
ਰਿਹਾਇਸ਼ਾਂ ਹੁੰਦੀ ਹੈ।
ਚਲੋ ਜੀ, ਬਹੁਤ ਚੰਗੀ। ਹੋਰ ਤੁਹਾਨੂੰ ਉਹਦੇ ਬਾਰੇ ਕੀ ਯਾਦ ਹੈ? ਅ, ਜਿਹੜਾ ਖੂਹ ਸੀ ਉਹ ਕਿਹੜੀ ਇੱਟ ਦਾ ਬਣਿਆ ਸੀ?
ਛੋਟੀ ਇੱਟ ਦਾ।
ਤੇ ਤੇ ਜਿਹੜੀ ਬਿਲਡਿੰਗ ਸੀ?
ਉਹ ਵੱਡੀ ਇੱਟ।
ਅੱਛਾ, ਖੂਹ
ਉਹ ਵੀ ਪੁਰਾਣੀਆਂ ਖੁਰੀਆਂ ਇੱਟਾਂ ਦੀ।
ਅੱਛਾ।
ਉਹ ਵੀ ਖੁਰੀਆਂ ਇੱਟਾਂ ਦੀ।
ਤੇ ਤੁਹਾਡੇ ਬਜ਼ੁਰਗਾਂ ਨੇ ਦੱਸਿਆ ਗੁਰਦੁਆਰਾ ਹੁੰਦਾ ਸੀ?
ਹਾਂਜੀ, ਅਸੀਂ ਆਪ ਵੇਖਿਆ ਜੀ।
ਤੁਹਾਨੂੰ ਕੀ ਯਾਦ ਹੈ ਉਹਦੇ ਬਾਰੇ?
ਹੁਣ ਮੇਰਾ ਮਤਲਬ ਅਸੀਂ ਉਹਦੇ ਖੇਡਦੇ ਖੂਡਦੇ ਰਹੇ ਹਾਂ।
ਅੱਛਾ।
ਬਹੱਤਰ ਤਿਹੱਤਰ ਸਾਲ ਦੀ ਉਮਰ ਹੈ।
ਅੱਛਾ, ਅੰਦਰ ਉਹਦੇ ਵੀ ਬਿਲਡਿੰਗ ਦੇ ਅੰਦਰ ਕੀ ਸੀ?
ਅੰਦਰ ਬਾਹਰੋਂ ਇੱਕ ਦਰਵਾਜ਼ਾ ਸੀ।
ਅੱਛਾ।
ਤੇ ਦਰਵਾਜ਼ੇ ਤੇ ਜੇ ਲਾਈਟਾਂ ਲੂਟਾਂ ਲੱਗਦੀਆਂ, ਦੀਵੇ ਦੂਵੇ ਬਲਦੇ।
ਇਹ ਦੀਵੇ ਬਲਦੇ ਸੀ ਉਹ। ਤੇ ਵੀਰ ਜੀ, ਕਿਹੜੇ ਸੰਨ ਵਿੱਚ ਇਹ ਢੱਠੀ ਕਦੋਂ ਹੈ?
ਇਹ ਜਦੋਂ ਦਾਤਾ ਸਾਹਿਬ ਬਣਿਆ ਨਾ ਪੂਰਲੇ ਪਾਸੇ, ਉਹਨਾਂ ਦੀ ਜਗ੍ਹਾ ਇਹਨਾਂ ਨੂੰ ਦਿੱਤੀ।
ਸਮਝ ਲੱਗ ਗਈ ਗੱਲ। ਠੀਕ ਹੈ ਜੀ।
ਉਹ ਢਾਹ ਢੂਹ ਕੇ ਤੇ ਇੱਕੋ ਜਿਹਾ ਕਰਕੇ ਤੇ ਮਕਾਨ ਬਿਲਡਿੰਗ ਪਾਈ।
ਚਲੋ ਵੀਰ ਜੀ, ਬੜੀ ਮਿਹਰਬਾਨੀ, ਆਪ ਨੇ ਪਿਆਰ ਸਾਨੂੰ ਮਿਲੇ ਹੋ। ਹਾਂਜੀ।
Jeevay Sanjha Punjab ਪਿਛਲੇ ਇੱਕ ਸਾਲ ਦਾ ਉਹ ਗੁਰੂ ਧਾਮ ਜਿਹੜੇ ਇਤਿਹਾਸਿਕ ਹੈਗੇ ਆ, ਜਿਹੜੇ ਗੁਰੂ ਸਾਹਿਬਾਨ ਜਿੱਥੇ ਆਏ ਸੀ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਬਹੁਤ ਸਾਰੇ ਗੁਰੂ ਧਾਮ ਜਿਹੜੇ ਹੈਗੇ, ਜਿਵੇਂ ਆਪ ਜੀ ਨੂੰ ਪਤਾ ਹੈ ਜੀ, ਉਹ ਸਾਨੂੰ ਪਤਾ ਹੈ ਜਿਹੜੇ ਮਸ਼ਹੂਰ ਗੁਰਦੁਆਰਾ ਸਾਹਿਬ ਹੈਗੇ ਆ। ਜਿਵੇਂ ਮਜ਼ੰਗ ਵਿੱਚ ਛੇਵੇਂ ਪਾਤਸ਼ਾਹ ਆਏ ਸੀ, ਉਹ ਗੁਰਦੁਆਰਾ ਸਾਨੂੰ ਪਤਾ ਹੈ ਕਿੱਥੇ ਹੈਗਾ। ਲੇਕਿਨ ਬਹੁਤ ਸਾਰੇ ਇਹੋ ਜਿਹੇ ਗੁਰਦੁਆਰਾ ਸਾਹਿਬ ਹੈਗੇ ਸੀ ਜੀ, ਉਹ ਵੀ ਲਾਹੌਰ ਸ਼ਹਿਰ ਦੇ ਅੰਦਰ ਤੇ ਲਹਿੰਦੇ ਪੰਜਾਬ ਵਿੱਚ, ਜਿਹੜੇ ਅਸੀਂ ਭੁੱਲ ਚੁੱਕੇ ਹਾਂ ਕਿ ਇਹ ਗੁਰੂ ਸਾਹਿਬਾਂ ਦੇ ਸਥਾਨ ਜਿਹੜੇ ਹੈਗੇ ਹੈ, ਇਹ ਹੁੰਦੇ ਵੀ ਸੀ ਉੱਥੇ। ਤੇ Jeevay Sanjha Punjab ਨੇ ਬੇੜਾ ਚੱਕਿਆ ਜੀ ਕਿ ਉਹ ਜਿਹੜੇ ਪੁਰਾਣੇ ਗੁਰੂ ਸਾਹਿਬ ਦੇ ਸਥਾਨ ਸੀ, ਅਸੀਂ ਲੱਭੀਏ ਉਹਨਾਂ ਨੂੰ ਜਾ ਕੇ। ਬੇਸ਼ੱਕ ਉੱਥੇ ਉਹ ਬਿਲਡਿੰਗ ਹੋਵੇ ਜਾਂ ਕੁਝ ਹੋਰ ਬਣ ਗਿਆ ਹੈ, ਅਸੀਂ ਘੱਟ ਤੋਂ ਘੱਟ ਜਿੱਥੇ ਗੁਰੂ ਸਾਹਿਬ ਆਏ ਸੀ ਉਹ ਸਥਾਨ ਲੱਭੀਏ ਜਾ ਕੇ, ਉਹ ਜਗ੍ਹਾ ਪਛਾਣੀਏ ਜਿੱਥੇ ਉਹ ਗੁਰਦੁਆਰਾ ਸਾਹਿਬ ਖੜੇ ਹੁੰਦੇ ਸੀ ਜੀ। ਤੇ ਉਹਦੇ ਲਈ ਜੀ ਅਸੀਂ ਇਤਿਹਾਸ ਨਾਲ ਗੱਲ ਕਰਦੇ ਹਾਂ, ਉਹਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਫਿਰ ਇਤਿਹਾਸਿਕ ਇਨਫੋਰਮੇਸ਼ਨ ਲੈ ਕੇ ਅਸੀਂ ਉਸ ਜਗ੍ਹਾ ਤੇ ਜਾਂਦੇ ਹਾਂ, ਉੱਥੋਂ ਦੇ ਲੋਕਾਂ ਨਾਲ ਗੱਲ ਕਰਦੇ ਹਾਂ, ਬੁੱਢੇ ਬਾਬਿਆਂ ਨੂੰ ਮਿਲਦੇ ਹਾਂ, ਪੁੱਛਦੇ ਹਾਂ, ਸਲਾਹ ਕਰਦੇ ਹਾਂ। ਜਿਹੜੇ ਗੁਰਦੁਆਰਾ ਸਾਹਿਬ ਅਸੀਂ ਭੁੱਲ ਗਏ ਸੀ, ਗੁਰਦੁਆਰਾ ਮੰਜੀ ਸਾਹਿਬ ਛੇਵੇਂ ਪਾਤਸ਼ਾਹ ਦੇ ਭਾਟੀ ਗੇਟ ਲਾਹੌਰ ਦੇ ਨੇੜੇ, ਉਹ ਤੁਹਾਡੇ ਨਾਲ ਅਸੀਂ ਲੱਭ ਕੇ ਤੁਹਾਨੂੰ ਦਿਖਾਇਆ ਹੈ, ਤਾਂ ਕਿ ਅਸੀਂ ਇਹੋ ਜਿਹੇ ਜਿਹੜੇ ਗੁਰੂ ਧਾਮ ਹੈਗੇ ਆ ਆਪਣੇ ਇਤਿਹਾਸਿਕ ਗੁਰੂ ਸਾਹਿਬਾਂ ਦੇ ਨਾਲ ਦੇ, ਉਹਨਾਂ ਨੂੰ ਭੁੱਲੀਏ ਨਾ। ਤੇ ਅੱਗੇ ਤੋਂ ਅਸੀਂ ਤੁਹਾਡੇ ਨਾਲ ਇਹੋ ਜਿਹੇ ਹੋਰ ਵੀ ਇਤਿਹਾਸਿਕ ਸਥਾਨ ਜਿਹੜੇ ਸਾਡੀ ਸੋਚ ਵਿੱਚੋਂ ਅਸੀਂ ਭੁੱਲ ਗਏ ਹਾਂ ਲੇਕਿਨ ਇਤਿਹਾਸ ਵਿੱਚ ਅਜੇ ਵੀ ਹੈਗੇ ਤੇ ਲੱਭ ਸਕਦੇ ਹਾਂ ਉਹਨਾਂ ਨੂੰ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ।